ਉਹ ਠੀਕ ਹੋ ਜਾਣ ਜਲਦੀ, ਸਹੀ ਠੀਕ ਠਾਕ ਹੋ ਜਾਣ ਨਾ। ਤੇ ਬਾਕੀ ਇਹ ਹੈ ਰਾਤ ਦੀ ਖਬਰ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਰਾਜਵੀਰ ਜਵੰਦਾ, ਤੇ ਰਾਤ ਖਬਰ ਸੁਣ ਕੇ ਬਹੁਤ ਜ਼ਿਆਦਾ ਮਨ ਖਰਾਬ ਹੋਇਆ ਮੇਰਾ ਤਾਂ ਨਾ। ਤੇ ਉਹਨਾਂ ਦੇ ਐਕਸੀਡੈਂਟ ਦੀ ਖਬਰ ਸੁਣ ਕੇ ਮਨ ਇੰਨਾ ਖਰਾਬ ਹੋਇਆ। ਤੇ ਦੱਸੋ, ਪਰਮਾਤਮਾ ਪਤਾ ਨਹੀਂ ਕਿਹੜੀ ਗੱਲੀਂ ਰਾਜ਼ੀ ਆ ਨਾ, ਕੀ ਉਹਨੂੰ ਚੰਗਾ ਲੱਗਦਾ ਆ। ਤੇ ਇੰਨਾ ਸਾਫ਼ ਸੁਥਰੀ ਉਹਨਾਂ ਦੀ ਗਾਇਕੀ ਆ ਨਾ ਵੀ ਕਹਿਣ ਦੀ ਗੱਲਾਂ ਨਹੀਂ ਹੈਗੀਆਂ, ਜਿੰਨਾ ਝੂਠ ਬੋਲੋ ਓਨਾ ਹੀ ਥੋੜ੍ਹਾ ਨਾ। ਵੀ ਇੰਨਾ ਸੋਹਣਾ ਮਤਲਬ ਗਾਉਂਦੇ ਆ, ਸੱਭਿਆਚਾਰਕ ਗਾਉਂਦੇ ਆ, ਹਰੇਕ ਚੀਜ਼ ਦਾ ਤੱਥ ਪੂਰਾ ਨਿਕਲਦਾ ਹੈ ਨਾ। ਤੇ ਵਾਹਿਗੁਰੂ ਨੇ ਕਿੱਦਾਂ ਇੱਕਦਮ ਦੁੱਖ ਲਿਆਂਦਾ ਨਾ, ਤੇ ਇਸ ਟਾਈਮ ਹੋਸਪਿਟਲ ਵਿੱਚ ਦਾਖਲ ਆ ਤੇ ਵੈਂਟੀਲੇਟਰ ਤੇ ਆ। ਤੇ ਸਾਰੇ ਸਿੰਗਰ ਭਰਾ ਹੈ ਨਾ, ਮੈਂ ਦੇਖਦੀ ਸੀ ਖਬਰਾਂ ਹੁਣ, ਤੇ ਸਾਰੇ ਸਿੰਗਰ ਭਰਾ ਉਹਨਾਂ ਦੀ ਖਬਰ ਲੈਣ ਜਾਂਦੇ ਆ। ਚਲੋ ਫਰਜ਼ ਬਣਦਾ ਵੀ ਇਹਨਾਂ ਦਾ, ਔਖੇ ਸਮੇਂ ਆਪਾਂ ਨੂੰ ਆਪਣੇ ਜਿੱਦਾਂ ਕਹਿ ਲਓ ਪਹੁੰਚਣਾ ਚਾਹੀਦਾ ਹੈ ਨਾ, ਤੇ ਜਿੱਥੇ ਆਪਣਾ ਪਿਆਰ ਹੋਵੇ ਜਾਂ ਆਪਣੀ ਰਿਸ਼ਤੇਦਾਰੀ ਹੋਵੇ ਨਾ। ਇਹ ਜਿਹੜਾ ਔਖਾ ਟਾਈਮ ਹੈ ਨਾ, ਇਹ ਪਤਾ ਨਹੀਂ ਕਿਹੜੇ ਵੇਲੇ ਲੈ ਜਾਣਾ, ਪਰਮਾਤਮਾ ਜਾਣਦਾ ਇਸ ਔਖੇ ਸਮੇਂ ਨੂੰ। ਸੌਖਾ ਸਮਾਂ ਤਾਂ ਆਪਾਂ ਸਾਰੇ ਚਾਹੁੰਦੇ ਹਾਂ ਨਾ, ਤੇ ਔਖੇ ਸਮੇਂ ਦਾ ਕੋਈ ਪਤਾ ਨਹੀਂ ਗਾ। ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਤੇ ਕਹਿੰਦੀ, ਮੈਂ ਦਿਲੋਂ ਅਰਦਾਸ ਕਰਦੀ ਹਾਂ ਉਸ ਵੀਰ ਲਈ ਵੀ ਵਾਹਿਗੁਰੂ ਉਹਨੂੰ ਜਲਦੀ ਤੋਂ ਜਲਦੀ ਠੀਕ ਕਰੇ, ਹੈ ਨਾ। ਵੀ ਇੰਨਾ ਸੋਹਣਾ ਉਹਨਾਂ ਨੇ ਗਾਇਕੀ ਨੂੰ ਗਾਇਆ, ਹੈ ਨਾ, ਵੀ ਇੰਨਾ ਸੋਹਣਾ ਰੂਪ ਦਿੱਤਾ ਉਹਨਾਂ ਨੇ ਗਾਇਕੀ ਨੂੰ, ਤੇ ਸੁਣ ਕੇ ਵੀ ਇੰਨਾ ਮਨ ਨੂੰ ਸਕੂਨ ਆਉਂਦਾ ਨਾ, ਇਹਨਾਂ ਗਾਣੇ ਉਹਨਾਂ ਦੇ ਬਹੁਤ ਹੀ ਜ਼ਿਆਦਾ, ਹੈ ਨਾ। ਤੇ ਦੇਖੋ ਜੀ, ਹਰੇਕ ਇਨਸਾਨ ਦੀ, ਹੈ ਨਾ, ਇਸ ਦੁਨੀਆ ਨੂੰ ਦੇਣ ਹੁੰਦੀ ਆ, ਚਾਹੇ ਉਹ ਚੰਗੀ ਹੋਵੇ, ਚਾਹੇ ਉਹ ਮਾੜੀ ਹੋਵੇ, ਉਹਨਾਂ ਦੀ ਬਹੁਤ ਵਧੀਆ ਦੇਣ ਆ ਇਸ ਸੰਸਾਰ ਨੂੰ, ਹੈ ਨਾ। ਵੀ ਇੰਨੀ ਵਧੀਆ ਦੇਣ ਉਹਨਾਂ ਦੀ ਹੈਗੀ ਹੈ ਨਾ, ਵੀ ਬਹੁਤ ਜ਼ਿਆਦਾ ਸਾਰੀ ਦੁਨੀਆ ਉਹਨਾਂ ਵਾਸਤੇ ਅਰਦਾਸ ਕਰਦੀ ਪਈ ਹੈ ਨਾ। ਤੇ ਮੈਂ ਦੇਖਣ ਡਈ ਸੀ, ਵੱਡੇ ਵੱਡੇ ਚੈਨਲ ਵੀ ਜਾਣੀ ਕਹਿ ਲਓ ਵੀ ਉਹਨਾਂ ਦੇ ਖਬਰਾਂ ਚਲਾ ਰਹੇ ਆ, ਤੇ ਹਰੇਕ ਕੋਈ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਅਰਦਾਸ ਕਰਦੇ ਪਏ ਉਹਨਾਂ ਬਾਰੇ, ਹੈ ਨਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦੀ ਮਾਂ ਦੇ ਪੁੱਤ ਨੂੰ, ਹੈ ਨਾ, ਤੰਦਰੁਸਤੀ ਦੇਵੇ ਔਰ ਚੜ੍ਹਦੀ ਕਲਾ ਦੇਵੇ, ਹੈ ਨਾ। ਤੇ ਇੱਕ ਬੋਲ ਤੇ ਕਿੰਨੀ ਦੁਨੀਆ ਇਕੱਠੀ ਹੁੰਦੀ ਉਹਨਾਂ ਦੇ ਪ੍ਰੋਗਰਾਮ ਸ਼ੋਅ। ਵੈਸੇ ਮੈਨੂੰ ਪਤਾ ਤਾਂ ਹੈ ਨਹੀਂ ਭਾਜੀ ਕਿਹੜੇ ਪਿੰਡ ਦੇ ਆ, ਕਿਹੜੇ ਨਹੀਂ ਹੈਗੇ ਉਹ, ਪਰ ਆਪਾਂ ਉਹਨਾਂ ਨੂੰ ਫੋਨਾਂ ਤੇ ਦੇਖੀਦਾ ਆ ਤੇ ਬਹੁਤ ਸੋਹਣੀ ਸਾਫ਼ ਸੁਥਰੀ ਗਾਇਕੀ ਗਾਉਂਦੇ। ਵਾਹਿਗੁਰੂ ਉਹਨਾਂ ਦੀ ਲੰਬੀ ਲੰਬੀ ਉਮਰ ਕਰੇ, ਬਸ ਇੱਦਾਂ ਹੀ ਉਹ ਗਾਉਂਦੇ ਰਹਿਣ ਤੇ ਇੱਦਾਂ ਹੀ ਬਸ ਸੱਭਿਆਚਾਰ ਨੂੰ ਜਿਉਂਦਾ ਰੱਖਣ, ਹੈ ਨਾ। ਤੇ ਕੋਈ ਲੱਚਰ ਗਾਇਕੀ ਨਹੀਂ ਹੁੰਦੀ ਇਹਨਾਂ ਦੀ, ਸਾਫ਼ ਸੁਥਰੀ ਇੱਕਦਮ ਸੁਚੱਜੀ ਗਾਇਕੀ, ਹੈ ਨਾ, ਜਿਹਨੂੰ ਕਹਿੰਦੇ ਹੁੰਦੇ ਆ। ਤੇ ਕੁਛ ਸਿੱਖਣ ਨੂੰ ਮਿਲਦਾ ਉਸ ਭਰਾ ਤੋਂ, ਹੈ ਨਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਅਰਦਾਸ ਮੈਂ ਕਰਦੀ ਉਹਨਾਂ ਵਾਸਤੇ, ਤੇ ਉਹਨਾਂ ਦੇ ਜਿਹੜੇ ਦੁੱਖ ਇੱਕਦਮ ਆ ਗਏ ਨਾ, ਅਚਾਨਕ ਆ ਗਏ ਆ, ਤੇ ਉਹ ਸਹੀ ਕਰਨ, ਹੈ ਨਾ, ਸੱਚੇ ਪਾਤਸ਼ਾਹ ਵਾਹਿਗੁਰੂ, ਤੇ ਕਿਰਪਾ ਕਰਨ ਉਹਨਾਂ ਤੇ। ਚਲੋ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ, ਤੇ ਪਰ ਮਨ ਦੇਖ ਕੇ ਬਹੁਤ ਖਰਾਬ ਹੁੰਦਾ ਵੀ ਦੱਸੋ, ਪਤਾ ਨਹੀਂ ਰੱਬ ਕਿਹੜੀ ਗੱਲਾਂ 'ਚ ਰਾਜ਼ੀ ਹੈ ਨਾ ਵਾਹਿਗੁਰੂ।
ਤੇ ਪਰ ਇੱਦਾਂ ਅਚਾਨਕ ਸੱਚੇ ਪਾਤਸ਼ਾਹ ਕਰੇ ਨਾ ਕਿਸੇ ਦੇ ਨਾਲ, ਹੈ ਨਾ, ਜਿੱਦਾਂ ਉਸ ਵੀਰ ਦੇ ਨਾਲ ਹੋਈ ਆ। ਤੇ ਚਲੋ ਹਰੇਕ ਉਹ ਆਪਣੇ ਕੰਮ ਕਾਰ ਕਰਦਾ, ਹੈ ਨਾ, ਜਿਹਦਾ ਵੀ ਕੋਈ ਕਿੱਤਾ ਖੇਤੀਬਾੜੀ ਦਾ, ਉਹ ਖੇਤੀ ਕਰਦਾ ਆ, ਜਿਹੜਾ ਕੋਈ ਸ਼ੌਪਕੀਪਰ ਆ, ਕੋਈ ਆਫਿਸ ਵਾਲਾ, ਹੈ ਨਾ, ਹਰੇਕ ਕੋਈ ਆਪਣੇ ਕਰਦਾ। ਉਹ ਵੀ ਜਿੱਦਾਂ ਕਹਿ ਲਓ ਪਹਾੜਾਂ 'ਚ ਘੁੰਮਣ ਗਏ ਆ, ਕੋਈ ਵੀਡੀਓ ਫੋਟੋ ਸ਼ੂਟ ਕਰਦੇ ਹੋਣਗੇ ਨਾ। ਹੁਣ ਇਹ ਥੋੜ੍ਹੀ ਪਤਾ ਸੀ ਉਹਨਾਂ ਨੂੰ, ਹੈ ਨਾ, ਆਹ ਚਾਂਸ ਹੋ ਜਾਣਾ, ਨਾ ਹੀ ਜਾਂਦੇ ਉਹ, ਹੈ ਨਾ। ਪਰ ਉਹ ਪਤਾ ਨਹੀਂ ਕਹਿੰਦੇ ਉਹਨੂੰ ਜਿਹੜਾ ਨਾ ਉਹ ਸਮਾਂ ਉਹ ਟਲਦਾ ਨਹੀਂ ਕਦੀ ਵੀ, ਉਹ ਸਮਾਂ ਉੱਥੇ ਬੰਦੇ ਨੂੰ ਲੈ ਜਾਂਦਾ, ਲੈ ਜਾਂਦਾ ਉਹ ਬੰਦੇ ਨੂੰ ਸਮਾਂ ਉੱਥੇ। ਤੇ ਪਤਾ ਨਹੀਂ ਉਸ ਵਾਹਿਗੁਰੂ ਦੇ ਕੀ ਕੋਈ ਹੈਗੀ ਮਨਜ਼ੂਰੀ, ਕੀ ਮਨਜ਼ੂਰ ਉਸ ਪਰਮਾਤਮਾ ਨੂੰ, ਹੈ ਨਾ। ਤੇ ਸਾਰੇ ਅਰਦਾਸਾਂ ਕਰਨ ਡੇ ਉਹਨਾਂ ਵਾਸਤੇ, ਭਰਾ ਵਾਸਤੇ, ਤੇ ਬਹੁਤ ਹੀ ਜ਼ਿਆਦਾ ਮਨ ਖਰਾਬ ਹੁੰਦਾ ਸੁਣ ਕੇ ਨਾ। ਤੇ ਤੁਸੀਂ ਵੀ ਸਾਰੇ ਮੇਰੇ ਭੈਣ ਭਰਾ, ਹੈ ਨਾ, ਤੇ ਉਸ ਭਰਾ ਲਈ ਤੇ ਦਿਲੋਂ ਅਰਦਾਸ ਕਰੋ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਦੇਵੇ ਤੇ ਆਪਣੇ ਘਰ ਪਰਿਵਾਰ ਵਿੱਚ ਆਉਣ, ਹੈ ਨਾ। ਤੇ ਨਾਲੇ ਲੋਕਾਂ ਦੀ ਜਾਨ ਆ ਉਹ ਤਾਂ, ਹੈ ਨਾ, ਉਹਨਾਂ ਨੂੰ ਸਮਾਜ ਵਿੱਚ ਕਿੱਡੀ ਵੱਡੀ ਦੇਣ ਹੈ, ਕਿੰਨਾ ਪਿਆਰ ਉਹਨਾਂ ਨੂੰ ਸਾਰੇ ਜਾਣੇ ਕਰਦੇ ਆ। ਉਹਨਾਂ ਨੇ ਇੱਕ ਵਿਸ਼ਵਾਸ ਬਣਾਇਆ ਆਪਣਾ। ਵਿਸ਼ਵਾਸ ਬਣਾਉਣਾ ਬਹੁਤ ਵੱਡੀ ਗੱਲ ਆ। ਉਹਨਾਂ ਨੇ ਵਿਸ਼ਵਾਸ ਔਰ ਪਿਆਰ ਬਣਾਇਆ ਇਸ ਦੁਨੀਆ 'ਤੇ ਆਪਣਾ ਨਾ, ਤੇ ਕਿੱਦਾਂ ਦੁਨੀਆ ਰੋਂਦੀ ਆ ਨਾ, ਉਹਨਾਂ ਦੇ ਫੈਨ ਰੋਂਦੇ ਆ, ਤੇ ਜਿਹੜੇ ਉਹਨਾਂ ਦੇ ਜਿੱਦਾਂ ਕਹਿ ਲਓ ਵੀ ਸਿੰਗਰ ਭਰਾ ਭੈਣਾਂ ਆ, ਤੇ ਰੋਣਾ ਤਾਂ ਹੁੰਦਾ ਹੀ। ਹੁਣ ਸਾਡੇ ਵਰਗੇ ਦੇਖਦੇ ਆ, ਅਸੀਂ ਉਹਨਾਂ ਦੇ ਵਿਊਅਰ ਆ ਨਾ, ਤੇ ਸਾਨੂੰ ਕਿੰਨਾ ਦੁੱਖ ਹੁੰਦਾ, ਜਿਹੜੇ ਨਾਲ ਰਹਿੰਦੇ ਖਾਂਦੇ ਪੀਂਦੇ ਆ, ਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਨਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਨਾ ਕਿਸੇ ਦੇ ਨਾਲ, ਹੈ ਨਾ। ਤੇ ਜੋ ਉਸ ਵੀਰ ਦੇ ਨਾਲ ਅਚਾਨਕ ਹੋਈ ਆ, ਦੇਖ ਕੇ ਬਹੁਤ ਮਨ ਖਰਾਬ ਹੁੰਦਾ ਵੀ ਵਾਹਿਗੁਰੂ, ਭਰੀ ਜਵਾਨੀ ਆ ਤੇ ਇੱਦਾਂ ਕਿਸੇ ਨੂੰ, ਹੈ ਨਾ, ਕਰੀਂ ਨਾ ਕਿਸੇ ਦੇ ਨਾਲ ਸੱਚੇ ਪਾਤਸ਼ਾਹ। ਤੇ ਚਲੋ ਠੀਕ ਹੈ, ਗੱਲਾਂ ਬਾਤਾਂ ਬਹੁਤ ਹੋ ਗਈਆਂ ਤੇ ਇੱਥੇ ਪਸੀਨਾ ਬਹੁਤ, ਗਰਮੀ ਬੜੀ ਹੈ ਇੱਥੇ। ਹਾਂਜੀ, ਹੋ ਗਿਆ ਸ਼ਾਮ ਦਾ ਟਾਈਮ ਤੇ ਦੇਖੋ ਜੀ, ਸਬਜ਼ੀ ਵੀ ਬਣਾ ਲਈ ਆ ਤੇ ਗੋਭੀ ਦੀ ਸਬਜ਼ੀ ਬਣਾਈ ਤੇ ਨਾਲੇ ਦੁੱਧ ਗਰਮ ਕਰ ਲਿਆ ਤੇ ਆਟਾ ਵੀ ਗੁੰਨ ਕੇ ਰੱਖ ਲਿਆ। ਤੇ ਸ਼ਾਮ ਦਾ ਟਾਈਮ ਹੋ ਗਿਆ। ਕੈਮਰੇ ਨੂੰ ਪਤਾ ਨਹੀਂ ਕੀ ਹੋ ਗਿਆ, ਮੈਂ ਬਹੁਤ ਸਾਫ਼ ਕੀਤਾ ਇਹਨੂੰ, ਕਲੀਅਰ ਨਹੀਂ ਹੁੰਦਾ ਹੈਗਾ, ਸ਼ਾਇਦ ਤੁਹਾਨੂੰ ਕਲੀਅਰ ਦਿਸੂਗਾ, ਹੈ ਨਾ। ਤੇ ਦੇਖੋ ਜੀ, ਦੁਪਹਿਰੇ ਯਾਨੀ ਇੱਕ ਤਾਜ਼ੀ ਖਬਰ ਆਈ ਆ, ਅਪਡੇਟ ਆਈ ਆ ਤੇ ਰਾਜਵੀਰ ਜਵੰਦੇ ਵੀਰ ਦੀ ਖਬਰ, ਬਹੁਤ ਖੁਸ਼ੀ ਵਾਲੀ ਗੱਲ ਹੋਈ ਵੀ ਥੋੜ੍ਹੀ ਹਰਕਤ ਕੀਤੀ ਆ, ਹੋਈ ਆ ਸਰੀਰ ਵਿੱਚ ਤੇ ਥੋੜ੍ਹਾ ਸਾਹ ਆਇਆ ਇਹਨਾਂ ਨੂੰ। ਤੇ ਸਾਡੇ ਮਸ਼ਹੂਰ ਕਲਾਕਾਰ ਰਣਜੀਤ ਬਾਵਾ ਭਾਜੀ ਨੇ ਦੱਸਿਆ ਵੀ ਕਿਸੇ ਨੇ ਕੋਈ ਸੋਸ਼ਲ ਮੀਡੀਆ ਤੇ ਗਲਤ ਅਫਵਾਹ ਨਹੀਂ ਫੈਲਾਉਣੀ ਹੈਗੀ ਤੇ ਵੀਰ ਦੀ ਸਿਹਤ ਸਹੀ ਹੈ, ਅੱਗੇ ਨਾਲ ਸੁਧਾਰ ਆ, ਕੱਲ੍ਹ ਦੇ ਨਾਲੋਂ, ਹੈ ਨਾ, ਅੱਜ ਸੁਧਾਰ ਆ। ਤੇ ਫਿਰ ਵੀਡੀਓ ਵੀ ਦੇਖੀ ਸੀਗੀ, ਸ਼ਾਇਦ ਸਾਰਿਆਂ ਨੇ ਦੇਖੀ ਹੋਊਗੀ, ਹੈ ਨਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦੀ ਹਰੇਕ ਪਿੰਡ ਵਿੱਚ ਅਰਦਾਸਾਂ ਹੋਣ ਡਈਆਂ, ਵਾਹਿਗੁਰੂ, ਹੈ ਨਾ, ਸਹਾਈ ਹੋਏ ਸੱਚੇ ਪਾਤਸ਼ਾਹ। ਮੈਂ ਕਹਿੰਦੀ ਨਾ ਵੀ ਹੱਥ ਦੇ ਕੇ ਰੱਖੇ ਸਾਡੇ ਭਰਾ ਨੂੰ, ਹੈ ਨਾ, ਤੇ ਐਡੇ ਸੰਕਟ ਵਿੱਚੋਂ ਕੱਢੇ ਤੇ ਹੌਲੀ ਹੌਲੀ ਚਲੋ ਦੁੱਖ ਘਟਦਾ ਆ ਤੇ ਸਹੀ ਹੋ ਜਾਵੇ ਹੌਲੀ ਹੌਲੀ, ਹੈ ਨਾ। ਤੇ ਚਲੋ ਦੁੱਖ ਇੱਕਦਮ ਤਾਂ ਆ ਜਾਂਦਾ ਆ ਤੇ ਮੈਂ ਦੇਖਦੀ ਸੀਗੀ ਵੀਡੀਓ, ਬਹੁਤ ਮਤਲਬ ਪਿੰਡਾਂ ਪਿੰਡਾਂ 'ਚ ਅਰਦਾਸਾਂ ਕੀਤੀਆਂ ਜਾ ਰਹੀਆਂ ਆ ਤੇ ਗੁਰਦੁਆਰਾ ਸਾਹਿਬ ਹੈ ਨਾ, ਤੇ ਵੀਰ ਦੇ ਪਿੰਡ ਵਿੱਚ ਵੀ ਯਾਨੀ ਅਰਦਾਸ ਕੀਤੀ ਸਾਰੇ ਪਿੰਡ ਨੇ ਇਕੱਠੇ ਹੋ ਕੇ, ਔਰ ਬਣਦੀ ਵੀ ਹੈ ਨਾ, ਸਰਬੱਤ ਦੇ ਭਲੇ ਅਰਦਾਸ, ਵੀਰ ਦੀ ਤੰਦਰੁਸਤੀ ਲਈ ਅਰਦਾਸ ਹੈ ਨਾ, ਮੈਂ ਵੀ ਕਰਦੀ ਹਾਂ ਤੇ ਸਾਰੇ ਹੀ ਕਰਦੇ ਆ ਹੈ ਨਾ। ਤੇ ਮੈਂ ਸਵੇਰੇ ਵੀ ਗੁਰਦੁਆਰਾ ਸਾਹਿਬ ਗਈ ਸੀ ਤੇ ਸਵੇਰੇ ਵੀ ਮੈਂ ਕੀਤੀ ਸੀਗੀ, ਤੇ ਹੁਣ ਵੀ ਰਹਿਰਾਸ ਦਾ ਹੋ ਜਾਣਾ ਟਾਈਮ, ਤੇ ਹੁਣ ਵੀ ਮੈਂ ਗੁਰਦੁਆਰਾ ਸਾਹਿਬ ਜਾਊਂਗੀ, ਹੁਣ ਵੀ ਮੈਂ ਅਰਦਾਸ ਕਰੂੰ, ਸੱਚੇ ਪਾਤਸ਼ਾਹ ਸਾਡੇ ਭਰਾ ਵੱਡੇ ਨੂੰ ਹੈ ਨਾ ਤੰਦਰੁਸਤੀ ਬਖਸ਼, ਤੇ ਜੇ ਚਲੋ ਦੁੱਖ ਜ਼ਿੰਦਗੀ 'ਚ ਆ ਜਾਂਦੇ ਆ ਤਾਂ ਦੁੱਖ ਕੱਟ ਦਿਓ ਹੌਲੀ ਹੌਲੀ ਹੈ ਨਾ, ਤੇ ਪਹਿਲਾਂ ਵਾਂਗੂ ਤੰਦਰੁਸਤ ਹੋਣ ਤੇ ਸਾਰੇ ਭੈਣ ਭਰਾਵਾਂ ਵਿੱਚ ਆਉਣ, ਸ਼ੋਅ ਲਾਉਣ ਹੈ ਨਾ, ਤੇ ਉੱਦਾਂ ਰੌਣਕ ਮੇਲਾ ਲਾਉਣ। ਤੇ ਉਹਨਾਂ ਦੇ ਗਾਣੇ ਪਿਓ ਦੇ, ਧੀ ਦੇ ਹੈ ਨਾ, ਇੰਨੇ ਯਾਨੀ ਪਾਪੂਲਰ ਹੋਏ ਹੁੰਦੇ ਨਾ, ਤੇ ਇੰਨੇ ਸੋਹਣੇ ਮਤਲਬ ਗਾਉਂਦੇ ਆ, ਬਹੁਤ ਸੋਹਣਾ ਗਾਉਂਦੇ ਆ। ਤੇ ਤੁਸੀਂ ਸਾਰੇ ਜਾਣਦੇ ਹੋ, ਆਡੀਅੰਸ ਉਹਨਾਂ ਦੀ ਸਾਰੀ ਹੈ ਨਾ। ਚਲੋ ਖੈਰ, ਬਹੁਤ ਦੁੱਖ ਲੱਗਾ ਇਹ ਖਬਰ ਸੁਣ ਕੇ ਨਾ, ਬੜਾ ਮਨ ਜਿਹਾ ਖਰਾਬ ਹੋਇਆ ਨਾ ਵੀ ਬਹੁਤ ਜ਼ਿਆਦਾ ਹੈ ਨਾ। ਤੇ ਕਿਸੇ ਵੀ ਪੁੱਤ ਨੂੰ ਵਾਹਿਗੁਰੂ ਇੱਦਾਂ ਸੱਟ ਨਾ ਲਾਵੇ, ਸੱਚੇ ਪਾਤਸ਼ਾਹ ਹਰੇਕ ਦੇ ਧੀ ਪੁੱਤ ਹੈ ਨਾ ਖੁਸ਼ ਰਹਿਣ ਔਰ ਤੰਦਰੁਸਤ ਰਹਿਣ ਹੈ ਨਾ। ਤੇ ਬਹੁਤ ਵੱਡਾ ਦੁੱਖ ਆ ਉਸ ਫੈਮਿਲੀ ਲਈ ਹੈ ਨਾ, ਜਿਹੜਾ ਅਚਾਨਕ ਇੱਦਾਂ ਜਿਹੜੀ ਖਬਰ ਸੁਣਨੀ। ਹੋਰ ਸਾਡੇ ਭਰਾ ਕਲਾਕਾਰ, ਮਸ਼ਹੂਰ ਕਲਾਕਾਰ ਸਾਰੇ ਜਾਣੇ ਗਏ ਆ ਪਤਾ ਲੈਣ ਭਰਾ ਦਾ, ਔਰ ਬਣਦਾ ਵੀ ਸੀ ਪਤਾ ਲੈਣਾ ਹੈ ਨਾ, ਤੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਣਾ ਨਾ। ਤੇ ਜਿਹੜਾ ਦੁੱਖ, ਦੇਖੋ ਜੀ, ਜਿਹੜਾ ਦੁੱਖ ਹੁੰਦਾ ਪਤਾ ਨਹੀਂ ਕਿਹੜੇ ਵੇਲੇ ਕਦੋਂ ਆ ਜਾਣਾ, ਇਹ ਉਸ ਪਰਮਾਤਮਾ ਨੂੰ ਪਤਾ ਹੈ ਨਾ ਵੀ ਕਿੱਦਾਂ ਹੋਣੀ ਆ। ਜਾਂ ਵਾਹਿਗੁਰੂ ਅੱਗੇ ਅਰਦਾਸ ਕਰੋ ਸਾਰੇ ਜਾਣੇ ਹੈ ਨਾ। ਤੇ ਮੈਂ ਵੀ ਅਰਦਾਸ ਜਾਨੀ ਕਰਦੀ ਹਾਂ, ਰਹਿਰਾਸ ਸਾਹਿਬ ਹੋ ਚੱਲੀ ਆ ਬਸ ਹੁਣ। ਤੇ ਤੁਸੀਂ ਸਾਰੇ ਜਣੇ ਰਲ ਕੇ ਅਰਦਾਸ ਕਰੋ ਤੇ ਵੀਰ ਦਾ ਦੁੱਖ ਘਟ ਜਾਵੇ ਤੇ ਤੰਦਰੁਸਤੀ ਉਹਨਾਂ ਨੂੰ ਜਲਦੀ ਜਲਦੀ ਆ ਜਾਵੇ। ਤੇ ਵੀਡੀਓ ਦੇਖ ਕੇ ਬੜਾ ਮਨ ਜਿਹਾ ਖੁਸ਼ ਹੋਇਆ ਵੀ ਚਲੋ ਕੁਛ ਹੱਦ ਤੱਕ ਠੀਕ ਆ ਭਰਾ ਸਾਡਾ ਨਾ।